ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਛੇਵੇਂ ਪਾਤਸ਼ਾਹ ਜੀ ਮੀਰੀ ਤੇ ਪੀਰੀ ਦੇ ਮਾਲਕ ਕੋਲ ਜੋਗਣੀਆਂ ਇਕੱਠੀਆਂ ਹੋ ਕੇ ਆਈਆਂ ਤੇ ਜੋਗਣੀਆਂ ਦੀ ਸਰਦਾਰਨੀ ਵੀ ਆਈ ਤੇ ਉਹਨੇ ਆ ਕੇ ਗੁਰੂ ਜੀ ਕੋਲੋਂ ਕਿਹਦਾ ਖੂਨ ਤੇ ਮਾਸ ਮੰਗਿਆ ਸੀ ਤੇ ਕੀ ਬੇਨਤੀ ਕੀਤੀ ਸੀ, ਆਓ ਇਸ ਕਥਾ ਦੇ ਵਿੱਚ ਜਾਣਦੇ ਹਾਂ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਲਾਹੌਰ ਦੇ ਵਿੱਚ ਸੋਲਾਂ ਸੌ ਛੇ ਈਸਵੀ ਦੇ ਵਿੱਚ ਜਹਾਂਗੀਰ ਬਾਦਸ਼ਾਹ ਦੀ ਤੰਗ ਦਿਲੀ ਤੇ ਧਾਰਮਿਕ ਕੱਟੜਪੁਣੇ ਕਰਕੇ ਸ਼ਹੀਦ ਹੋ ਗਏ ਤੇ ਗੁਰੂ ਜੀ ਸੱਚਖੰਡ ਚਲੇ ਗਏ। ਸੱਚਖੰਡ ਜਾਣ ਤੋਂ ਪਹਿਲਾਂ ਉਹਨਾਂ ਨੇ ਗੁਰਤਾ ਗੱਦੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦੇ ਦਿੱਤੀ। ਗੁਰੂ ਹਰਗੋਬਿੰਦ ਸਾਹਿਬ ਜੀ ਉਮਰ ਉਦੋਂ ਗਿਆਰਾਂ ਸਾਲ ਦੀ ਸੀ। ਫਿਰ ਗੁਰੂ ਘਰ ਦੇ ਪਿਆਰੇ ਗੁਰਸਿੱਖ ਬਾਬਾ ਬੁੱਢਾ ਜੀ ਨੇ ਉਹਨਾਂ ਨੇ ਬਹੁਤ ਪ੍ਰਸੰਨ ਹੋ ਕੇ ਦਸਤਾਰ ਤੇ ਕਲਗੀ ਗੁਰੂ ਮਹਾਰਾਜ ਜੀ ਨੂੰ ਦੋ ਤਲਵਾਰਾਂ ਮੀਰੀ ਤੇ ਪੀਰੀ ਦੀਆਂ ਪਹਿਨਾਈਆਂ। ਮੀਰੀ ਤੋਂ ਭਾਵ ਹੁੰਦਾ ਰਾਜ ਸ਼ਕਤੀ ਤੇ ਪੀਰੀ ਤੋਂ ਭਾਵ ਹੁੰਦਾ ਭਗਤੀ, ਤੇ ਇਸ ਕਰਕੇ ਗੁਰੂ ਜੀ ਨੂੰ ਮੀਰੀ ਪੀਰੀ ਦੇ ਮਾਲਕ ਕਿਹਾ ਜਾਂਦਾ। ਗੁਰੂ ਜੀ ਨੇ ਦਸਤਾਰ ਵੀ ਸ਼ਾਹੀ ਠਾਠ ਵਾਲੀ ਸਜਾਈ ਤੇ ਉਦੋਂ ਫਿਰ ਭਾਈ ਨੱਥ ਮੱਲ ਤੇ ਭਾਈ ਅਬਦੁੱਲਾ ਢਾਡੀਆਂ ਨੇ ਇੱਕ ਵਾਰ ਵੀ ਗਾਈ ਸੀ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਛੇਵੇਂ ਪਾਤਸ਼ਾਹ ਜੀ ਨੇ ਉਸ ਵਕਤ ਫਿਰ ਇੱਕ ਅਕਾਲ ਤਖਤ ਦਾ ਨਿਰਮਾਣ ਕਰਾਇਆ। ਕਿਸੀ ਰਾਜ ਰਾਜ ਨੇ ਹਾਥ ਲਗਾਇਓ, ਬੁੱਢੇ ਔਰ ਗੁਰਦਾਸ ਬਣਾਇਓ। ਇਹੀ ਉੱਚਾ ਤਖਤ ਚੌਦਾਂ ਫੁੱਟ ਲੰਮਾ, ਅੱਠ ਫੁੱਟ ਚੌੜਾ, ਸੱਤ ਫੁੱਟ ਉੱਚਾ ਸੀ। ਗੁਰੂ ਜੀ ਨੇ ਇਹਦੇ ਤੇ ਸੁਭਾਏਮਾਨ ਹੁੰਦੇ, ਦੋ ਤਲਵਾਰਾਂ ਜਦੋਂ ਪਹਿਨਦੇ, ਸੀਸ ਉੱਪਰ ਕਲਗੀ, ਮੋਢੇ ਉੱਪਰ ਧਨੁਸ਼ ਤੇ ਤੀਰਾਂ ਦਾ ਭੱਥਾ ਸਜਾ ਕੇ ਜਦੋਂ ਸੰਗਤਾਂ ਵਿੱਚ ਆਉਂਦੇ ਤੇ ਗੁਰੂ ਜੀ ਸਭ ਨੂੰ ਨਿਹਾਲ ਕਰਦੇ। ਤੇ ਗੁਰੂ ਦੇ ਹੁਕਮ ਅਨੁਸਾਰ ਰੋਜ਼ਾਨਾ ਸਿੱਖ ਸੰਗਤਾਂ ਆਉਂਦੀਆਂ, ਬੜੇ ਉਤਸ਼ਾਹ ਦੇ ਨਾਲ ਗੁਰੂ ਜੀ ਨੂੰ ਘੋੜੇ ਸ਼ਸਤਰ ਭੇਟ ਕਰਦੇ। ਗੁਰੂ ਜੀ ਨੇ ਬਵੰਜਾ ਯੋਧੇ ਆਪਣੇ ਨਾਲ ਰੱਖ ਲਏ ਜੋ ਸਿਰ ਕੱਢ ਜਵਾਨ ਸਨ। ਉਹਨਾਂ ਨਾਲ ਫੌਜ ਦਾ ਮੁੱਢ ਬੱਝ ਗਿਆ। ਗੁਰੂ ਜੀ ਦੀ ਚੜ੍ਹਤ ਵੇਖ ਕੇ ਮਾਝਾ, ਮਾਲਵਾ, ਦੁਆਬਾ ਦੇ ਪੰਜ ਸੌ ਨੌਜਵਾਨ ਆਏ ਤੇ ਗੁਰੂ ਜੀ ਦੀ ਫੌਜ ਵਿੱਚ ਸ਼ਾਮਲ ਹੋ ਗਏ ਤੇ ਉਹਨਾਂ ਨੇ ਪ੍ਰਣ ਕੀਤਾ ਸੀ ਕਿ ਉਹ ਗੁਰੂ ਘਰ ਦੇ ਹੁਕਮ ਦੀ ਪਾਲਣਾ ਕਰਦਿਆਂ ਸਿਰ ਧੜ ਦੀ ਬਾਜੀ ਲਾ ਦੇਣਗੇ। ਐਵੇਂ ਇੱਕ ਯੋਧਿਆਂ ਦੀ ਫੌਜ ਤਿਆਰ ਹੋਈ। ਗੁਰੂ ਜੀ ਨੇ ਇੱਕ ਨਗਾਰਾ ਵੀ ਤਿਆਰ ਕਰਵਾਇਆ, ਨਿਸ਼ਾਨ ਵੀ ਝੁਲਾਇਆ। ਇਹ ਸੰਤ ਸਿਪਾਹੀਆਂ ਦੀ ਫੌਜ ਸੀ। ਇੱਕ ਦਿਨ ਜਦੋਂ ਛੇਵੇਂ ਪਾਤਸ਼ਾਹ ਜੀ ਛਠਮ ਪੀਰ ਬੈਠਾ ਗੁਰ ਭਾਰੀ ਸਜੇ ਹੋਏ ਹੈ ਤੇ ਉਹਨਾਂ ਕੋਲ ਜੋਗਣੀਆਂ ਦੀ ਸਰਦਾਰਨੀ ਚੱਲ ਕੇ ਆਈ। ਦੇਖੋ, ਜੋ ਸਾਨੂੰ ਦਿਖਦਾ ਨਜ਼ਰ ਆਉਂਦਾ ਸਾਡੇ ਲਈ ਉਹੀ ਸੰਸਾਰ, ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਆਹ ਨੰਗੀ ਅੱਖ ਨਾਲ ਨਹੀਂ ਦੇਖੀਆਂ ਜਾ ਸਕਦੀਆਂ। ਛੇਵੇਂ ਪਾਤਸ਼ਾਹ ਜੀ ਜਦੋਂ ਇੱਕ ਦਿਨ ਵਿਰਾਜਮਾਨ ਹਨ, ਜਿਹੜੀ ਜੋਗਣੀਆਂ ਦੀ ਸਰਦਾਰਨੀ ਹੈ ਉਹਦਾ ਰੂਪ ਬਹੁਤ ਜ਼ਿਆਦਾ ਵਿਕਰਾਲ ਹੈ, ਉਹਨੂੰ ਕਲਹਾ ਵੀ ਕਹਿੰਦੇ ਹੈ। ਤੇ ਜਦੋਂ ਕੁਝ ਸਨਾਤਨ ਧਰਮ ਦੇ ਗ੍ਰੰਥਾਂ ਨੂੰ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚ ਅੱਗੇ ਦੀ ਅੱਗੇ ਇਹਦੇ ਚੌਂਹਠ ਰੂਪ ਲਿਖੇ ਹੋਏ ਹੈ ਤੇ ਜਿੰਨੇ ਵੀ ਰੂਪ ਲਿਖੇ ਹੈ ਸਾਰੇ ਦੇਵੀ ਦੇਵਤਿਆਂ ਦੇ ਦ੍ਰਿਸ਼ਟਾਂਤ ਦੇ ਕੇ ਲਿਖੇ ਹੋਏ ਹੈ। ਜਿਵੇਂ ਕਾਲੀ ਮਾਤਾ ਦਾ ਹੀ ਇਹਨੂੰ ਰੂਪ ਮੰਨਦੇ ਹੈ ਕਈ, ਇਸ ਕਰਕੇ ਉਹਦੇ ਦੰਦ ਜਿਹੜੇ ਹੈ ਉਹ ਬਹੁਤ ਵੱਡੇ, ਰੰਗ ਉਹਦਾ ਕਾਲਾ, ਜਿਸ ਤਰ੍ਹਾਂ ਕਾਲੀ ਮਾਤਾ ਦਾ ਹੁੰਦਾ, ਇਹ ਮੂੰਹ ਹਮੇਸ਼ਾ ਆਪਣਾ ਖੋਲ੍ਹ ਕੇ ਰੱਖਦੀ ਹੈ। ਇਹ ਜੋਗਣੀਆਂ ਦੀ ਸਰਦਾਰਨੀ ਤੇ ਸਰਦਾਰ ਬੰਦੇ ਦੇ ਨਾਲ ਆਪਾਂ ਵੇਖਦੇ ਹਾਂ, ਆਮ ਹੀ ਉਹਦੇ ਅੰਗ ਰੱਖੇ ਰੱਖੇ ਹੁੰਦੇ ਆ। ਇੱਦਾਂ ਬਹੁਤ ਜੋਗਣੀਆਂ, ਚੌਂਹਠ ਜੋਗਣੀਆਂ ਸਦਾ ਇਹਦੇ ਨਾਲ ਰਹਿੰਦੀਆਂ ਨੇ, ਜਿਨ੍ਹਾਂ ਦੇ ਸਰੀਰ ਬਹੁਤ ਵੱਡੇ ਵੱਡੇ ਅੰਗ ਤੇ ਡਰਾਉਣੇ ਹੈ, ਭਿਆਨਕ ਹੈ। ਇਹਨਾਂ ਦੇ ਜਿਹੜੇ ਵਾਲ ਹੁੰਦੇ ਆ ਉਹ ਲਾਲ ਰੰਗ ਦੇ ਹੁੰਦੇ ਆ ਤੇ ਆਪਣੇ ਵਾਲ ਨੂੰ ਬੰਨ੍ਹ ਕੇ ਨਹੀਂ ਰੱਖਦੀਆਂ, ਜਿੱਦਾਂ ਔਰਤਾਂ ਆਪਣੇ ਕੇਸ ਦੀ ਸੰਭਾਲ ਕਰਦੀਆਂ, ਇਹ ਰੂਹਾਂ ਇਹੋ ਜਿਹੀਆਂ ਹੁੰਦੀਆਂ ਨੇ। ਜੋਗਣੀਆਂ ਵਾਲਾਂ ਨੂੰ ਪਿੱਛੇ ਖੋਲ੍ਹ ਕੇ ਰੱਖਦੀਆਂ ਨੇ ਤੇ ਸਰੀਰ ਦੀ ਚਮੜੀ ਇਹਨਾਂ ਦੀ ਸੁੱਕੀ ਹੁੰਦੀ ਹੈ। ਉਹ ਤਨ ਇੰਨਾ ਸੁੱਕਾ ਹੁੰਦਾ ਹੈ ਕਿ ਨਾੜਾਂ ਸਰੀਰ ਦੀਆਂ ਆਸਾਨੀ ਨਾਲ ਨਜ਼ਰ ਆ ਜਾਂਦੀਆਂ ਤੇ ਗਿਣੀਆਂ ਜਾ ਸਕਦੀਆਂ ਕਿ ਸਰੀਰ ਦੇ ਵਿੱਚ ਕਿੰਨੀਆਂ ਨਾੜਾਂ ਨੇ। ਅੱਖਾਂ ਇਹਨਾਂ ਦੀਆਂ ਲਾਲ ਹੁੰਦੀਆਂ, ਜਿਵੇਂ ਲਹੂ ਦਾ ਰੰਗ ਹੁੰਦਾ, ਇੱਦਾਂ ਦੀਆਂ ਹੁੰਦੀਆਂ ਨੇ। ਹਮੇਸ਼ਾ ਆਪਣੇ ਹੱਥ ਵਿੱਚ ਕੀ ਕਰਦੀਆਂ, ਮਰੇ ਹੋਏ ਜਿਹੜੇ ਲੋਕ ਹੁੰਦੇ ਆ ਉਹਨਾਂ ਦੀਆਂ ਖੋਪੜੀਆਂ ਤੇ ਖੋਪੜੀਆਂ ਨੂੰ ਤੋੜ ਕੇ ਉਹਨਾਂ ਦਾ ਖੱਪਰ ਬਣਾ ਕੇ ਖੜ੍ਹੀਆਂ ਰਹਿੰਦੀਆਂ ਨੇ ਤੇ ਵੱਡੀਆਂ ਵੱਡੀਆਂ ਹੱਡੀਆਂ ਦੇ ਹਾਰ ਆਪਦੇ ਗਲੇ ਦੇ ਵਿੱਚ ਪਰੋ ਲੈਂਦੀਆਂ ਨੇ। ਤੇ ਫਿਰ ਜਿਹੜੇ ਵਸਤਰ ਹੁੰਦੇ ਨੇ ਉਹ ਕੋਈ ਨਵੇਂ ਨਹੀਂ ਪਹਿਨਦੀਆਂ, ਬਹੁਤ ਪੁਰਾਣੇ ਫਟੇ ਕੱਪੜੇ, ਮੈਲੇ ਕੱਪੜੇ, ਇਹਨਾਂ ਦੇ ਲਹੂ ਨਾਲ ਲਿਬੜੇ ਹੋਏ, ਇਸ ਤਰ੍ਹਾਂ ਇਹਨਾਂ ਦਾ ਜਿਹੜਾ ਰੂਪ ਹੈ ਉਹ ਬਣਾਇਆ ਹੁੰਦਾ। ਵਿਕਰਾਲ ਰੂਪ ਸਾਰੀਆਂ ਜੋਗਣੀਆਂ ਦੀ ਸਰਦਾਰਨੀ ਜਦੋਂ ਛੇਵੇਂ ਗੁਰੂ ਜੀ ਕੋਲ ਆਈ ਤੇ ਗੁਰੂ ਜੀ ਵਿਰਾਜਮਾਨ ਨੇ ਤੇ ਉਹ ਗੁਰੂ ਜੀ ਦੇ ਕੋਲ ਆ ਕੇ ਖੜ੍ਹੀਆਂ ਹੋ ਗਈਆਂ। ਲਹੂ ਤੇ ਮਾਸ ਖਾਣ ਦੀ ਉਹਨਾਂ ਨੂੰ ਬਹੁਤ ਪਿਆਸ ਲੱਗੀ ਹੈ। ਫਿਰ ਵਾਰ-ਵਾਰ ਜਿਵੇਂ ਕੋਈ ਪਿਆਸਾ ਬੰਦਾ ਆਪਣੇ ਬੁੱਲ੍ਹਾਂ ਉੱਤੇ ਜੀਭ ਫੇਰਦਾ, ਐਵੇਂ ਨਾ ਇਸ ਤਰ੍ਹਾਂ ਦਾ ਰੂਪ ਬਣਾਇਆ ਹੋਇਆ ਹੈ। ਕੋਈ ਆਮ ਸਧਾਰਨ ਬੰਦਾ ਇਹਨਾਂ ਨੂੰ ਦੇਖ ਲਵੇ, ਇਹ ਆਪਣਾ ਰੂਪ ਦਿਖਾ ਦੇਣ ਉਹਨਾਂ ਨੂੰ, ਤੇ ਉਹ ਤਾਂ ਡਰ ਕੇ ਭੱਜ ਜਾਵੇਗਾ। ਜੇ ਸੁਪਨਾ ਆ ਜੇ ਕਿਤੇ ਇਹਨਾਂ ਜੋਗਣੀਆਂ ਦਾ, ਬੰਦੇ ਸੁਪਨੇ ਵਿੱਚੋਂ ਧਾਰਮਿਕ ਉੱਠ ਕੇ ਪੜ੍ਹੇਗਾ। ਇਹੋ ਜਿਹਾ ਵਿਕਰਾਲ ਰੂਪ ਇਹਨਾਂ ਦਾ ਬਣਾਇਆ ਹੋਇਆ ਸੀ। ਇਸ ਤਰ੍ਹਾਂ ਹੌਲੀ ਹੌਲੀ ਜਦੋਂ ਗੁਰੂ ਜੀ ਦੇ ਸਾਹਮਣੇ ਆ ਕੇ ਖੜ੍ਹੀਆਂ ਹੋਈਆਂ, ਤਾਂ ਗੁਰੂ ਜੀ ਨੂੰ ਨਮਸਕਾਰ ਕੀਤੀ ਇਹਨਾਂ ਨੇ। ਹੁਣ ਗੁਰੂ ਜੀ ਇਹਨਾਂ ਤੋਂ ਪੁੱਛਦੇ ਐ, ਅੰਤਰਜਾਮੀ ਸਤਿਗੁਰ ਹਰ ਅੰਤਰਜਾਮੀ ਸਭ ਵਿਧੇ ਜਾਣੈ ਤਾਂ ਕਿਸ ਪੈ ਆਖ ਸੁਣਾਈਐ। ਗੁਰੂ ਜੀ ਨੇ ਪੁੱਛਿਆ, ਭਾਈ ਤੁਸੀਂ ਕੌਣ ਹੋ ਤੇ ਸਾਡੇ ਪਾਸ ਇੱਥੇ ਆਪ ਜੀ ਕੀ ਕਰਨ ਆਏ ਹੋ? ਕਿਹੜਾ ਇਹੋ ਜਿਹਾ ਕਾਰਜ ਤੁਹਾਨੂੰ ਪੈ ਗਿਆ, ਇਸ ਕਰਕੇ ਇੱਥੇ ਇਕੱਠੀਆਂ ਹੋ ਕੇ ਤੁਸੀਂ ਆਈਆਂ ਹੋ? ਗੁਰੂ ਜੀ ਕਹਿੰਦੇ, ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਦਰਬਾਰ ਹੈ। ਉਸ ਤੋਂ ਬਾਅਦ ਵੱਡੇ ਗੁਰੂ ਹੋਏ ਹੈ ਜੋ ਦੁਨੀਆ ਨੂੰ ਤਾਰਨ ਵਾਸਤੇ ਆਏ ਹੈ। ਉਹਨਾਂ ਦੀ ਜੋਤ ਅੱਗੇ ਵੱਧਦੀ ਰਹੀ। ਸ਼੍ਰੀ ਨਾਨਕ, ਅੰਗਦ, ਗੁਰੂ ਅਮਰਦਾਸ, ਪਦਵੰਦ, ਰਾਮਦਾਸ, ਅਰਜਨ, ਗੁਰੂ ਵਰ ਸ਼੍ਰੀ ਹਰਗੋਬਿੰਦ। ਇਸ ਤਰ੍ਹਾਂ ਗੁਰੂ ਜੀ ਨੇ ਆਖਿਆ, ਇਹ ਬਾਬੇ ਦਾ ਦਰਬਾਰ ਹੈ, ਇਹ ਗੁਰੂਆਂ ਦਾ ਘਰ ਹੈ, ਇੱਥੇ ਆਪ ਜੀ ਨੂੰ ਕਿਹੜਾ ਕੰਮ ਪਿਆ ਹੈ, ਦੱਸਣਾ ਕਰੋ ਜੀ। ਇਸ ਤਰ੍ਹਾਂ ਜਦੋਂ ਉਹਨਾਂ ਦੀ ਸਰਦਾਰਨੀ ਕਲਹਾ ਨੇ ਸੁਣਿਆ, ਬੋਲੀ, ਕਹਿੰਦੀ ਅਸਲ ਵਿੱਚ ਅਸੀਂ ਜੋਗਣੀਆਂ ਹਾਂ ਤੇ ਮੈਂ ਇਹਨਾਂ ਜੋਗਣੀਆਂ ਦੀ ਸਰਦਾਰਨੀ, ਤੇ ਮੈਨੂੰ ਬਹੁਤ ਭੁੱਖ ਤੇ ਪਿਆਸ ਲੱਗੀ ਹੈ। ਆਪਣੀ ਭੁੱਖ ਤੇ ਪਿਆਸ ਨੂੰ ਮਿਟਾਉਣ ਲਈ ਤੁਹਾਡੇ ਕੋਲ ਚੱਲ ਕੇ ਆਈ ਹਾਂ। ਸੁਣਿਆ ਜਿਹੜਾ ਵੀ ਇਸ ਦਰਬਾਰ ਤੇ ਆਉਂਦਾ ਕੋਈ ਖਾਲੀ ਨਹੀਂ ਜਾਂਦਾ। ਉਹ ਜੋਗਣੀਆਂ ਦੀ ਸਰਦਾਰਨੀ ਫਿਰ ਬੇਨਤੀ ਕਰਦੀ ਹੈ, ਕਿਰਪਾ ਕਰੋ ਜੀ, ਜਿਵੇਂ ਜਿਵੇਂ ਆਪ ਜੀ ਕੋਲ ਸੰਗਤ ਆਉਂਦੀ ਹੈ, ਪ੍ਰਸ਼ਾਦਾ ਛਕਦੀ ਹੈ, ਇੱਥੇ ਭੁੱਖਿਆਂ ਨੂੰ ਭੋਜਨ ਮਿਲਦਾ ਹੈ, ਮੈਨੂੰ ਮੇਰਾ ਜਿਹੜਾ ਬਣਦਾ ਭੋਜਨ ਹੈ ਉਹ ਦੇ ਦਿਓ, ਮੈਨੂੰ ਛਕਾ ਦਿਓ। ਬਹੁਤ ਸਮਾਂ ਲੰਘ ਗਿਆ, ਮੈਂ ਕੁਝ ਖਾਧਾ ਨਹੀਂ ਤੇ ਪਿਆਸ ਨਾਲ ਮੇਰਾ ਬੁਰਾ ਹਾਲ ਹੈ। ਜਿਵੇਂ ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਕਰਦੇ ਹੋ, ਆਪ ਜੀ ਮੇਰੇ ਤੇ ਵੀ ਰਹਿਮਤ ਕਰੋ। ਸਾਰੀਆਂ ਜੋਗਣੀਆਂ ਜਿਹੜੀਆਂ ਮੇਰੇ ਨਾਲ ਆਈਆਂ, ਇਹ ਮੇਰਾ ਪਰਿਵਾਰ ਹੈ। ਇੱਕ ਨਹੀਂ, ਦੋ ਨਹੀਂ, ਕਈ ਸਾਲਾਂ ਤੋਂ ਅਸੀਂ ਭੁੱਖੀਆਂ, ਕਿਰਪਾ ਕਰਕੇ। ਜਿਹੜੇ ਭੂਤ ਪ੍ਰੇਤ ਜੋਗਣੀਆਂ ਰਾਖਸ਼ ਹੁੰਦੇ ਐ, ਕਈ ਕੋਟ ਭੂਤ ਪ੍ਰੇਤ ਸ਼ੁਕਰ ਮਿਗਰਾਚ ਮਿਰਗਾਚ, ਇਹ ਇੱਕ ਨਹੀਂ, ਦੋ ਨਹੀਂ, ਕੋਟ ਕੋਈ ਕਰੋੜਾਂ ਨੇ ਇਹਨਾਂ ਦੀ ਗਿਣਤੀ। ਸਭ ਤੋਂ ਪਹਿਲਾਂ ਤਾਂ ਇਸ ਤਰ੍ਹਾਂ ਜਿੰਨੀ ਵੀ ਇਹ ਸ੍ਰਿਸ਼ਟੀ ਹੈ ਪਰਮੇਸ਼ਵਰ ਨੇ ਰਚੀ ਹੈ, ਇਹਨਾਂ ਦੀ ਪਾਲਣਾ ਵੀ ਵਾਹਿਗੁਰੂ ਹੀ ਕਰਦਾ ਹੈ, ਪਰ ਨਿਰੰਕਾਰ ਦਾ ਰੂਪ ਆਪ ਨਿਰੰਕਾਇਨ ਕਲਾ ਧਰ ਜਗ ਮਹਿ ਪਰਵਰਿਓ ਸਾਹਿਬ। ਸ੍ਰੀ ਗੁਰੂ ਨਾਨਕ ਦੇਵ ਜੀ ਇਸ ਦੁਨੀਆ ਤੇ ਆਏ, ਉਹਨਾਂ ਦੀ ਜੋਤ ਹੁਣ ਛੇਵੇਂ ਘਰ ਵਿੱਚ ਆ, ਗੁਰੂ ਪਰਮਾਤਮਾ ਦਾ ਰੂਪ ਹੈ। ਇਸ ਕਰਕੇ ਫਿਰ ਉਹ ਦੇਣ ਵਾਲਾ ਰਿਜ਼ਕ ਕੌਣ ਆ? ਵਾਹਿਗੁਰੂ। ਜੋਗਣੀਆਂ ਨੂੰ ਰਿਜ਼ਕ ਕਿਹਨੇ ਦੇਣਾ? ਇਸ ਕਰਕੇ ਤੇ ਪਰਮਾਤਮਾ ਤੇ ਗੁਰੂ ਵਿੱਚ ਕੋਈ ਫਰਕ ਨਹੀਂ। ਤਾਂ ਹੀ ਜੋਗਣੀਆਂ ਬੇਨਤੀ ਕਰ ਰਹੀਆਂ ਨੇ ਕਿ ਕਿਉਂਕਿ ਉਹ ਜਾਣਦੀਆਂ ਨੇ ਜੋਗਣੀਆਂ ਦੀ ਸਰਦਾਰਨੀ ਕਲਹਾ ਇਹ ਆਪ ਰੱਬ ਦਾ ਰੂਪ ਨੇ, ਮੀਰੀ ਅਤੇ ਪੀਰੀ ਦੇ ਮਾਲਕ, ਇਹਨਾਂ ਵਿੱਚ ਕੋਈ ਫਰਕ ਨਹੀਂ। ਤਾਂ ਹੀ ਉਹ ਕਹਿ ਰਹੀ ਹੈ ਕਿ ਸਾਨੂੰ ਸਾਡਾ ਰਿਜ਼ਕ ਦਿਓ। ਐਵੇਂ ਬਾਕੀ ਜਿਹੜੀ ਖੇਡ ਹੁੰਦੀ ਹੈ ਬੰਦੇ ਦੇ ਕਰਮਾਂ ਦੀ ਹੁੰਦੀ ਹੈ।
ਤਾਂ ਜੋ ਇਹ ਜਿਹੀਆਂ ਇਹੋ ਜਿਹੀਆਂ ਗੱਲਾਂ ਜੋਗਣੀ ਤੋਂ ਗੁਰੂ ਜੀ ਨੇ ਸੁਣੀਆਂ ਤੇ ਗੁਰੂ ਜੀ ਕਹਿਣ ਲੱਗੇ, ਜਿੰਨਾ ਵੀ ਅੰਨ ਇੱਥੇ ਹੈ, ਗੁਰੂ ਘਰ ਦੇ ਵਿੱਚ ਹੈ, ਤਾਂ ਲੋੜ ਅਨੁਸਾਰ ਪੇਟ ਭਰ ਕੇ ਤੁਸੀਂ ਛਕ ਸਕਦੇ ਹੋ, ਕੋਈ ਵੀ ਕਿਸੇ ਤਰ੍ਹਾਂ ਦੀ ਮਨਾਹੀ ਨਹੀਂ। ਗੁਰੂ ਦਾ ਬਚਨ ਸੁਣ ਕੇ ਕਲਹਾ ਜੋਗਣੀਆਂ ਦੀ ਸਰਦਾਰਨੀ ਕਹਿਣ ਲੱਗੀ, ਇਹ ਅੰਨ ਸਾਡੇ ਕਿਸੇ ਕੰਮ ਨਹੀਂ ਆਉਂਦਾ ਤੇ ਨਾ ਹੀ ਸਾਡੀ ਆਦਤ ਹੈ ਅੰਨ ਨੂੰ ਇਕੱਠਾ ਕਰਕੇ ਰੱਖਣਾ, ਭੋਜਨ ਨੂੰ ਜਮ੍ਹਾਂ ਕਰ ਲੈਣਾ ਇਨਸਾਨਾਂ ਦੇ ਵਾਂਗ ਤੇ ਰੋਜ਼-ਰੋਜ਼ ਛਕੀ ਜਾਣਾ। ਇਹੋ ਜਿਹਾ ਭੋਜਨ ਸਾਨੂੰ ਤ੍ਰਿਪਤ ਨਹੀਂ ਕਰ ਸਕਦਾ, ਇਹ ਸਾਡਾ ਆਹਾਰ ਨਹੀਂ, ਇਹਦੇ ਨਾਲ ਸਾਡਾ ਜਿਹੜਾ ਕੰਮ ਹੈ ਨਹੀਂ ਸਰੇਗਾ। ਗੁਰੂ ਜੀ ਕਹਿੰਦੇ, ਭਾਈ ਫਿਰ ਤੁਹਾਡਾ ਭੋਜਨ ਕੀ ਹੈ, ਦੱਸੋ। ਜੋਗਣੀਆਂ ਦੀ ਸਰਦਾਰਨੀ ਕਹਿੰਦੀ, ਗੁਰੂ ਜੀ ਅਸੀਂ ਤੇ ਲਹੂ ਤੇ ਮਾਸ ਦਾ ਹੀ ਭੋਜਨ ਕਰਦੀਆਂ ਹਾਂ, ਫਿਰ ਅਸੀਂ ਖਾ ਕੇ ਬੜੀਆਂ ਤ੍ਰਿਪਤ ਹੋ ਜਾਂਦੀਆਂ ਤੇ ਸਾਨੂੰ ਰੱਜ ਜਾਂਦਾ। ਐਵੇਂ ਦਸਵੇਂ ਪਾਤਸ਼ਾਹ ਜੀ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਵਿੱਚ ਵੀ ਬਚਨ ਉਚਾਰਿਆ ਹੈ। ਗੁਰੂ ਜੀ ਨੇ ਆਖਿਆ, ਜੋਗਣੀਆਂ ਜਦੋਂ ਜੰਗ ਯੁੱਧ ਹੁੰਦੇ ਐ, ਇਹ ਆ ਜਾਂਦੀਆਂ ਨੇ ਤੇ ਆ ਕੇ ਲਹੂ ਮਾਸ ਖਾਂਦੀਆਂ ਨੇ ਤੇ ਫਿਰ ਉਦੋਂ ਡਕਾਰ ਮਾਰਦੀਆਂ ਨੇ। ਕਈ ਵਾਰ ਇਹਨਾਂ ਦਾ ਜ਼ਿਕਰ ਕੀਤਾ ਹੈ ਜਦੋਂ ਗੁਰੂ ਜੀ ਦੇ ਜੰਗਾਂ ਦੇ ਯੁੱਧਾਂ ਦੇ ਪ੍ਰਸੰਗ ਆਉਂਦੇ ਐ। ਚੰਡੀ ਚਰਿੱਤਰ ਵਿੱਚ ਬਚਨ ਕਰਦੇ ਨੇ, ਭਰੈ ਜੋਗਣੀ ਪੱਤਰ ਚੌਸਠ, ਚਾਰ ਚਲੀ ਠਮ ਠਮ ਡੰਕਾਰ ਡਕਾਰ। ਭਰੇ ਲਹੂ ਪੀਂਦੀਆਂ ਨੇ, ਖੱਪੜ ਭਰ ਭਰ ਕੇ ਰੱਜ ਰੱਜ ਕੇ ਡਕਾਰ ਮਾਰਦੀਆਂ ਨੇ। ਜੋ ਪੰਕਤੀਆਂ ਆਪ ਜੀ ਨੇ ਸ਼ਰਵਣ ਕੀਤੀਆਂ ਨੇ, ਫਿਰ ਜੋਗਣੀਆਂ ਦੀ ਸਰਦਾਰਨੀ ਕਹਿਣ ਲੱਗੀ, ਅਸੀਂ ਤਾਂ ਲਹੂ ਮਾਸ ਦਾ ਭੋਜਨ ਕਰਦੀਆਂ। ਤੇ ਗੁਰੂ ਜੀ ਕਹਿਣ ਲੱਗੇ, ਅਸੀਂ ਆਪ ਜੀ ਨੂੰ ਇੱਥੇ ਕੁਝ ਮਰੇ ਹੋਏ ਪਸ਼ੂ ਜਿਹੜੇ ਮੰਗਵਾ ਦਿੰਨੇ ਹਾਂ ਤੇ ਉਹਨਾਂ ਨੂੰ ਤੁਸੀਂ ਆਪਣਾ ਭੋਜਨ ਬਣਾ ਲੈਣਾ, ਜਿੰਨਾ ਵੀ ਮਾਸ ਚਾਹੁੰਦੇ ਹੋ ਤੁਸੀਂ ਛਕ ਲਿਓ, ਮੈਨੂੰ ਦੱਸ ਦਿਓ, ਅਸੀਂ ਮੰਗਵਾ ਦਿੰਨੇ ਹਾਂ ਜਿਨ੍ਹਾਂ ਨਾਲ ਤੁਸੀਂ ਤ੍ਰਿਪਤ ਹੋ ਜਾਓਗੇ। ਗੁਰੂ ਜੀ ਸਭ ਜਾਣਦੇ, ਅੰਤਰਜਾਮੀ, ਕਿਹੜੇ ਜੀਅ ਦਾ ਕਿਹੜਾ ਰਿਜ਼ਕ ਆ। ਹੁਣ ਸ਼ੇਰ ਜਿਹੜਾ ਉਹ ਭੁੱਖਾ ਤਾਂ ਮਰ ਜੂ, ਕਦੇ ਘਾਹ ਨਹੀਂ ਖਾਊਗਾ, ਉਹ ਪਰਮਾਤਮਾ ਨੇ ਉਹਦੀ ਮਰਿਆਦਾ ਹੀ ਉੱਦਾਂ ਬਣਾ ਦਿੱਤੀ, ਉਹ ਮਾਸ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਮਾਸ ਨਾ ਖਾਊ ਸ਼ੇਰ ਤਾਂ ਮਰ ਜਾਊਗਾ। ਇੱਦਾਂ ਇਹਨਾਂ ਜੋਗਣੀਆਂ ਦਾ ਭੋਜਨ ਵੀ ਕੀ ਹੈ। ਦੁਨੀਆ ਸਾਜੀ ਹੈ, ਦੁਨੀਆ ਬਣਾਉਣ ਵਾਲੇ ਨੂੰ ਪਤਾ ਹੈ ਕਿ ਕਿਹਦਾ ਰਿਜ਼ਕ ਕੀ ਹੈ। ਗੁਰੂ ਜੀ ਨੇ ਉਹਨਾਂ ਦੇ ਮੁਖ ਤੋਂ ਸੁਣਨਾ ਚਾਹੁੰਦੇ ਹੈ। ਕਲਹਾ ਕਹਿਣ ਲੱਗੀ, ਕਹਿੰਦੀ ਇਸ ਤਰ੍ਹਾਂ ਮੋਏ ਪਸ਼ੂਆਂ ਦਾ ਮਾਸ ਸਾਡੇ ਵੀ ਕਿਸੇ ਵੀ ਕੰਮ ਦਾ ਨਹੀਂ। ਗੁਰੂ ਜੀ ਅਸੀਂ ਤਾਂ ਇੱਦਾਂ ਦਾ ਮਾਸ ਨਹੀਂ ਖਾਂਦੀਆਂ ਤੇ ਨਾ ਹੀ ਇਹੋ ਜਿਹਾ ਮਾਸ ਸਾਡੀ ਭੁੱਖ ਦੂਰ ਕਰਦਾ। ਸਾਡਾ ਭੋਜਨ, ਸਾਡਾ ਰਿਜ਼ਕ ਤੁਹਾਡੇ ਹੱਥਾਂ ਵਿੱਚ ਹੈ, ਕਿਉਂਕਿ ਜੇ ਜੀਅ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ, ਸਾਡੀ ਡੋਰ ਤੁਹਾਡੇ ਹੱਥਾਂ ਵਿੱਚ ਹੈ। ਜਿਵੇਂ ਸਵਾਸਾਂ ਦੀ ਡੋਰ ਵਾਹਿਗੁਰੂ ਦੇ ਹੱਥਾਂ ਵਿੱਚ ਹੁੰਦੀ ਹੈ, ਇਨਸਾਨ ਦੇ ਸਾਹ ਆਉਂਦੇ ਆ ਚਲੇ ਜਾਂਦੇ ਆ, ਇੱਦਾਂ ਰਿਜ਼ਕ ਵੀ ਉਹਦੇ ਹੱਥਾਂ ਵਿੱਚ ਹੈ।
ਫਿਰ ਉਹ ਜੋਗਣੀ ਨੇ ਆਪਣੀ ਸਾਰੀ ਮਨ ਦੀ ਗੱਲ ਦੱਸੀ। ਕਹਿਣ ਲੱਗੀ, ਗੁਰੂ ਜੀ, ਇਹੋ ਜਿਹਾ ਭੋਜਨ ਕਿਤੇ ਮਿਲ ਜਾਵੇ ਜਦੋਂ ਦੋ ਪਾਸੇ ਦੀਆਂ ਫੌਜਾਂ ਸੂਰਮੇ ਦਲ ਬਣਾ ਕੇ ਆਪਸ ਵਿੱਚ ਜੂਝਦੇ ਹੋਣ, ਭੀੜ ਭਿੜ ਰਹੇ ਹੋਣ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ, ਉਹਨਾਂ ਦੀ ਸ਼ਹਾਦਤ ਤੋਂ ਮਗਰੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਤਾਂ ਧਾਰਨ ਕਰ ਲਈਆਂ ਸੀ। ਇਸ ਸਮੇਂ ਉਹ ਯੁੱਧਾਂ ਵਿੱਚ ਜੁਟੇ ਹੋਏ ਸਨ। ਜੋਗਣੀ ਕਹਿਣ ਲੱਗੀ, ਦੋ ਪਾਸੇ ਦੀਆਂ ਫੌਜਾਂ ਹੋਣ, ਆਪਸ ਵਿੱਚ ਭਿੜ ਰਹੀਆਂ ਹੋਣ ਤੇ ਆਪਸ ਵਿੱਚ ਜਦੋਂ ਇੱਕ ਦੂਜੇ ਤੇ ਵਾਰ ਕਰਨਗੇ, ਸੂਰਮੇ ਜ਼ਖਮੀ ਹੋਣਗੇ, ਸੂਰਮੇ ਜਦੋਂ ਰਣ ਖੇਤਰ ਵਿੱਚ ਮਰਨਗੇ, ਇਹੋ ਜਿਹੇ ਯੋਧਿਆਂ ਦਾ ਮਾਸ ਸਾਨੂੰ ਕਿਤੇ ਮਿਲ ਜਾਏ, ਉਹ ਸਾਡੇ ਖਾਣ ਯੋਗ ਹੈ। ਮਰੇ ਹੋਏ ਪਸ਼ੂਆਂ ਦਾ ਮਾਸ ਖਾ ਕੇ ਅਸੀਂ ਕੀ ਕਰਨਾ? ਸਾਡੀ ਇਹ ਲੋੜ ਨਹੀਂ, ਸਾਡਾ ਭੋਜਨ ਨਹੀਂ। ਸਾਡਾ ਪਰਿਵਾਰ, ਮੇਰੀਆਂ ਜਿਹੜੀਆਂ ਨਾਲ ਆਈਆਂ ਨੇ ਜੋਗਣੀਆਂ, ਅਸੀਂ ਸਾਰੀਆਂ ਬਹੁਤ ਸਮੇਂ ਤੋਂ ਭੁੱਖੀਆਂ, ਖੱਪਰ ਭਰ ਭਰ ਕੇ ਖੂਨ ਦੇ ਪੀਵਾਂਗੀਆਂ। ਕਿਰਪਾ ਕਰੋ, ਸਾਡਾ ਰਿਜ਼ਕ ਹੁਣ ਤੁਹਾਡੇ ਹੱਥ ਵਿੱਚ, ਦੇਣਾ ਜਾਂ ਨਾ ਦੇਣਾ ਇਹ ਆਪ ਜੀ ਦੀ ਮਰਜ਼ੀ ਹੈ। ਸੱਚੇ ਪਾਤਸ਼ਾਹ ਜੀ ਨੂੰ ਵਿਆਕੁਲ ਹੋ ਕੇ ਬੇਨਤੀ ਕਰ ਰਹੀਆਂ ਜੋਗਣੀਆਂ ਦੀ ਸਰਦਾਰਨੀ, ਕਿਤੇ ਲਹੂ ਮਾਸ ਮਿਲ ਜੇ, ਬੜੇ ਲੰਮੇ ਸਮੇਂ ਤੋਂ ਜੰਗ ਨਹੀਂ ਹੋਈ, ਭੁੱਖ ਦੂਰ ਕਰ ਦਿਓ, ਇਹ ਧਰਮ ਯੁੱਧ ਕਰੋ, ਕਿਉਂਕਿ ਗੁਰੂ ਸਾਹਿਬ ਜੀ ਨੇ ਜਿਹੜੇ ਯੁੱਧ ਕੀਤੇ ਆ ਧਰਮ ਯੁੱਧ ਹੈ। ਇਹ ਯਾਦ ਰੱਖਣਾ, ਸੰਸਾਰ ਦੇ ਵਿੱਚ ਕਈ ਪ੍ਰਕਾਰ ਦੀਆਂ ਲੜਾਈਆਂ ਹੋਈਆਂ, ਯੁੱਧ ਹੋਏ ਹੈ, ਕੋਈ ਇਸਤਰੀ ਪਿੱਛੇ ਹੋਈ ਹੈ, ਕੋਈ ਪੈਸੇ ਪਿੱਛੇ, ਕੋਈ ਜ਼ਮੀਨਾਂ ਪਿੱਛੇ। ਅੱਜ ਕੱਲ੍ਹ ਵੀ ਲੋਕ ਜ਼ਮੀਨਾਂ ਪਿੱਛੇ ਲੜਦੇ ਆ। ਗੁਰੂ ਜੀ ਨੇ ਜਿਹੜੇ ਯੁੱਧ ਕੀਤੇ ਆ ਉਹ ਧਰਮ ਯੁੱਧ ਹੈ ਤੇ ਚਾਰ ਯੁੱਧ ਕੀਤੇ ਆ ਉਹਨਾਂ ਨੇ, ਛੇਵੇਂ ਪਾਤਸ਼ਾਹ ਜੀ ਨੇ। ਗੁਰੂ ਸਾਹਿਬ ਜੀ ਜੋਗਣੀਆਂ ਦੀ ਗੱਲ ਸੁਣ ਕੇ ਮੁਸਕਰਾਏ, ਭਵਿੱਖ ਬਚਨ ਕੀਤੇ। ਉਹ ਕਹਿਣ ਲੱਗੇ, ਆਉਣ ਵਾਲੇ ਸਮੇਂ ਵਿੱਚ ਤੁਸੀਂ ਵੇਖੋਗੇ ਬਹੁਤ ਵੱਡਾ ਯੁੱਧ ਮਚੇਗਾ। ਸੈਂਕੜੇ ਸਾਲ ਬੀਤ ਗਏ ਹੈ, ਸਾਰੇ ਸੰਸਾਰ ਦੇ ਵਿੱਚ ਤੁਸੀਂ ਵੇਖੋਗੇ ਬ ਬਹੁਤ ਜੰਗ ਹੋਣਗੇ, ਘਰ ਘਰ ਵਿੱਚ ਨਿੱਕੀਆਂ ਨਿੱਕੀਆਂ ਲੜਾਈਆਂ ਹੋਣਗੀਆਂ, ਪਰ ਜਦੋਂ ਇਹ ਜੰਗ ਯੁੱਧ ਹੋਵੇਗਾ, ਕੁਝ ਕੱਟੜਤਾ ਵਾ ਭਰੇ ਲੋਕ ਆਉਣਗੇ, ਉਹਨਾਂ ਦੇ ਵਧਦੇ ਹੋਏ ਪੈਰਾਂ ਨੂੰ ਰੋਕਣ ਵਾਸਤੇ ਸਾਨੂੰ ਵੀ ਯੁੱਧ ਕਰਨਾ ਪਵੇਗਾ। ਉਦੋਂ ਅਸੀਂ ਉਹਨਾਂ ਪਾਪੀਆਂ ਦਾ ਨਾਸ ਕਰਾਂਗੇ ਜਿਹੜੇ ਧਰਮ ਤੋਂ ਉਲਟ ਚੱਲਣਗੇ, ਧਰਮ ਯੁੱਧ ਕਰਾਂਗੇ। ਉਦੋਂ ਤੁਸੀਂ ਉਹਨਾਂ ਪਾਪੀਆਂ ਦਾ ਮਾਸ ਖਾਣਾ, ਡਕਾਰ ਮਾਰਨਾ। ਹੁਣ ਤੁਹਾਡਾ ਸਮਾਂ ਆ ਗਿਆ, ਮਨ ਭਾਉਂਦਾ ਭੋਜਨ ਛਕ ਸਕਦੀਆਂ। ਕਲਹਾ ਸਮੇਤ ਸਾਰੀਆਂ ਜੋਗਣੀਆਂ ਬਚਨ ਸੁਣ ਕੇ ਬੜੀਆਂ ਖੁਸ਼ ਹੋਈਆਂ, ਨਮਸਕਾਰ ਕੀਤੀ, ਸਜਦਾ ਕੀਤਾ, ਕਹਿਣ ਲੱਗੀਆਂ, ਬੜੀ ਖੁਸ਼ੀ ਆ, ਸਾਨੂੰ ਬਹੁਤੇ ਸਮੇਂ ਤੋਂ ਭੁੱਖ ਲੱਗੀ ਹੈ, ਹੁਣ ਸਾਨੂੰ ਸਾਡਾ ਭੋਜਨ ਮਿਲੇਗਾ, ਰੱਜ ਰੱਜ ਕੇ ਛਕਾਂਗੀਆਂ। ਗੁਰੂ ਜੀ ਕਹਿੰਦੇ, ਜਿੰਨੇ ਵੀ ਯੁੱਧ ਹੋਣੇ ਆ ਸਾਰੇ ਧਰਮ ਯੁੱਧ ਹੋਣਗੇ, ਕੋਈ ਜ਼ਮੀਨ ਦੀ ਖਾਤਰ, ਕੋਈ ਧਨ ਦੀ ਖਾਤਰ, ਕੋਈ ਇਸਤਰੀ ਦੀ ਖਾਤਰ ਯੁੱਧ ਨਹੀਂ ਹੋਵੇਗਾ। ਕੋਈ ਜਰ ਜੋਰੂ ਜ਼ਮੀਨ, ਇਹਨਾਂ ਦੀ ਖਾਤਰ ਕੋਈ ਪਾਤਸ਼ਾਹ ਜੀ ਨੇ ਯੁੱਧ ਨਹੀਂ ਕੀਤਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿੰਨੇ ਵੀ ਧਰਮ ਯੁੱਧ ਕੀਤੇ ਆ, ਜਿ ਪਹਿਲੀ ਜੰਗ ਸੋਲਾਂ ਸੌ ਅਠਾਈ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਿਪਲੀ ਸਾਹਿਬ ਦੇ ਲਾਗੇ, ਜਿੱਥੇ ਅੱਜ ਖਾਲਸਾ ਕਾਲਜ ਬਣਿਆ ਹੋਇਆ ਹੈ, ਇੱਥੇ ਗੁਰੂ ਜੀ ਦਾ ਯੁੱਧ ਹੋਇਆ। ਇਹ ਤਿੰਨ ਦਿਨ ਹੁੰਦਾ ਰਿਹਾ। ਸ਼ਾਹੀ ਫੌਜ ਬਹੁਤ ਜ਼ਿਆਦਾ ਸੀ ਤੇ ਇੱਧਰ ਸਿੱਖਾਂ ਦੇ ਸੂਰਮਿਆਂ ਦੇ ਯੋਧਿਆਂ ਦੇ ਹੌਸਲੇ ਬੁਲੰਦ ਸੀ। ਅਣਖ ਨੂੰ ਵੰਗਾਰਿਆ ਸੀ ਇਹਨਾਂ ਦੀ ਤੇ ਉਦੋਂ ਇਹਨਾਂ ਦਾ ਬਾਜ ਫੜ ਲਿਆ ਸੀ। ਸ਼ਿਕਾਰੀਆਂ ਨੇ ਸ਼ਾਹਜਹਾਂ ਨੂੰ ਆਖਿਆ ਸੀ, ਅੱਜ ਸਿੱਖਾਂ ਨੇ ਬਾਜ਼ ਨੂੰ ਹੱਥ ਪਾਇਆ, ਕੱਲ੍ਹ ਤਾਜ ਨੂੰ ਹੱਥ ਪਾਉਣਗੇ। ਸ਼ਾਹਜਹਾਂ ਦੇ ਕਹਿਣ ਤੇ ਇੱਕ ਫੌਜ ਟੋਲੀ ਮੁਖਲਿਸ ਖਾਂ ਦੀ ਕਮਾਨ ਹੇਠਾਂ ਭੇਜੀ ਗਈ ਸੀ ਤੇ ਸੱਚੇ ਪਾਤਸ਼ਾਹ ਜੀ ਉੱਪਰ ਚੜ੍ਹ ਕੇ ਆਇਆ ਮੁਖਲਿਸ ਖਾਂ। ਤਿੰਨ ਦਿਨ ਯੁੱਧ ਹੋਇਆ। ਜੰਗ ਦਾ ਅੰਤ ਨਾ ਹੁੰਦਾ ਵੇਖ ਮੁਖਲਿਸ ਖਾਂ ਆਹਮਣੇ ਸਾਹਮਣੇ ਹੋ ਕੇ ਗੁਰੂ ਜੀ ਨੂੰ ਵੰਗਾਰਦਾ ਤੇ ਦਲ ਭੰਜਨ ਗੁਰ ਸੂਰਮਾ। ਗੁਰੂ ਜੀ ਨੇ ਕੀ ਕੀਤਾ? ਮੁਖਲਿਸ ਖਾਂ ਨੂੰ ਪਹਿਲਾਂ ਆਖਿਆ, ਵਾਰ ਕਰ ਲਾ, ਉਹਦਾ ਵਾਰ ਖਾਲੀ ਗਿਆ। ਫਿਰ ਗੁਰੂ ਜੀ ਨੇ ਖੰਡੇ ਨਾਲ ਐਸਾ ਵਾਰ ਕੀਤਾ, ਮੁਖਲਿਸ ਖਾਂ ਢੇਰੀ ਹੋ ਗਿਆ। ਜਦੋਂ ਮਰ ਗਿਆ ਉਹਨਾਂ ਦਾ ਸ਼ਾਹੀ ਫੌਜਾਂ ਨੂੰ ਭਾਜੜਾਂ ਪੈ ਗਈਆਂ। ਇਹਦੇ ਵਿੱਚ ਜਿੱਤ ਹੋਈ ਸੀ ਗੁਰੂ ਜੀ ਦੀ। ਇਹ ਯੁੱਧ ਤੋਂ ਬਾਅਦ ਉਹਨਾਂ ਨੇ ਝਬਾਲ ਜਾ ਕੇ ਬੀਬੀ ਬੀਰੋ ਜੀ ਆਪਣੀ ਪਿਆਰੀ ਪੁੱਤਰੀ ਦੇ ਵਿਆਹ ਦੀ ਮਰਿਆਦਾ ਨਿਭਾਈ ਸੀ। ਦੂਜੀ ਜੰਗ ਉਹਨਾਂ ਦੀ ਸੋਲਾਂ ਸੌ ਉਨੱਤੀ ਵਿੱਚ ਹੋਈ। ਜਲੰਧਰ ਦਾ ਹਾਕ ਹਾਕਮ ਸੀ ਅਬਦੁੱਲਾ ਖਾਂ। ਇਹਨੂੰ ਹਰਗੋਬਿੰਦਪੁਰ ਦੀ ਜੰਗ ਕਿਹਾ ਜਾਂਦਾ ਹੈ ਤੇ ਇਹ ਨਗਰ ਵਸਾਇਆ ਸੀ ਗੁਰੂ ਜੀ ਨੇ, ਪਰ ਚੰਦੂ ਦੀ ਸ਼ਰਾਰਤ ਨਾਲ ਇਹ ਪਿੰਡ ਭਗਵਾਨ ਦਾਸ ਘੇਰੜ ਨੂੰ ਮਿਲ ਗਿਆ ਤੇ ਜਿਹੜਾ ਘੇਰੜ ਸੀ ਆਪਣੀਆਂ ਬੁਰੀਆਂ ਨੀਤੀਆਂ ਕਰਕੇ ਸਿੱਖਾਂ ਹੱਥੋਂ ਮਾਰਿਆ ਗਿਆ ਤੇ ਬਾਅਦ ਵਿੱਚ ਉਹਦਾ ਪੁੱਤਰ ਰਤਨ ਚੰਦ ਜਲੰਧਰ ਦੇ ਫੌਜਦਾਰ ਅਬਦੁੱਲਾ ਖਾਂ ਨਾਲ ਮਿਲ ਕੇ ਵੱਡੀ ਫੌਜ ਚਾੜ੍ਹ ਕੇ ਲਿਆਇਆ ਗੁਰੂ ਜੀ ਦੇ ਉੱਪਰ। ਇੱਥੇ ਘਮਸਾਨ ਦਾ ਯੁੱਧ ਹੋਇਆ, ਅਬਦੁੱਲਾ ਖਾਂ ਮਾਰਿਆ ਗਿਆ, ਉਹਦੀ ਫੌਜ ਭੱਜ ਗਈ, ਸਿੱਖ ਫੌਜਾਂ ਦੀ ਫਤਿਹ ਹੋ ਗਈ। ਭਗਵਾਨ ਦਾਸ ਘਰੇੜ ਦਾ ਜਿੱਥੇ ਘਰ ਸੀ ਹਰਗੋਬਿੰਦਪੁਰ ਦੇ ਵਿੱਚ, ਉਹਨਾਂ ਨੇ ਗੁਰੂ ਜੀ ਨੇ ਮੁਸਲਮਾਨ ਭਾਈਚਾਰੇ ਨੂੰ ਮਸੀਤ ਬਣਾ ਕੇ ਦਿੱਤੀ। ਕਿੱਡੀ ਵੱਡੀ ਗੱਲ ਹੈ ਇਹ ਸਤਿਗੁਰਾਂ ਦੀ। ਤੀਜੀ ਜੰਗ ਸੋਲਾਂ ਸੌ ਇਕੱਤੀ ਵਿੱਚ ਮਾਲਵੇ ਦੇ ਪਿੰਡ ਮਹਿਰਾਜ, ਜਿਹਨੂੰ ਮਹਾਰਾਜ ਵੀ ਕਿਹਾ ਜਾਂਦਾ ਹੈ, ਇੱਥੇ ਹੋਈ ਸੀ। ਮਹਿਰਾਜ ਦੀ ਕਿਉਂਕਿ ਕਾਬਲ ਤੋਂ ਘੋੜੇ ਲੈ ਕੇ ਆ ਰਹੇ ਸੀ ਸਿੱਖ। ਮਹਾਰਾਜ ਵਾਸਤੇ ਦਿਲਬਾਗ ਤੇ ਗੁਲਬਾਗ ਨਾਂ ਦੇ ਦੋ ਘੋੜੇ ਭੇਟ ਕੀਤੇ ਸੀ, ਜਿਹੜੇ ਉਹ ਲਾਹੌਰ ਦੇ ਨਵਾਬ ਤੇ ਉਹਦੇ ਕਹਿਣ ਤੇ ਫੌਜਦਾਰ ਲੇਲਾ ਬੇਗ ਉਹਨੇ ਹੰਕਾਰ ਵਿੱਚ ਆ ਕੇ ਘੋੜੇ ਖੋਹ ਲਏ ਸੀ ਤੇ ਭਾਈ ਬਿਧੀ ਚੰਦ ਜੀ ਇਹਨਾਂ ਘੋੜਿਆਂ ਨੂੰ ਵਾਰ-ਵਾਰ ਜਾ ਕੇ ਲੈ ਕੇ ਆਏ ਸੀ ਕੰਧ ਟਪਾ ਕੇ, ਕਿਲ੍ਹੇ ਦੀ ਕੰਧ ਟਪਾ। ਫਿਰ ਉੱਥੇ ਯੁੱਧ ਹੋਇਆ, ਇਹਦੇ ਵਿੱਚ ਜਿੱਤ ਹੋਈ ਸੀ ਗੁਰੂ ਜੀ ਦੀ। ਜਿੱਤਣ ਤੋਂ ਬਾਅਦ ਇਹਨਾਂ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਤੇ ਇੱਥੇ ਮੁਸਲਮਾਨ ਜਿਹੜੇ ਜਿੰਨੇ ਵੀ ਮਰੇ ਉਹਨਾਂ ਦੀਆਂ ਦੇਹਾਂ ਨੂੰ ਦਫਨਾਇਆ ਮਰਿਆਦਾ ਨਾਲ। ਜਿੱਥੇ ਜੰਗ ਹੋਈ ਇੱਥੇ ਇੱਕ ਸਰੋਵਰ ਵੀ ਬਣਾਇਆ ਸੀ ਤੇ ਜੋ ਨਥਾਣੇ ਪਿੰਡ ਦੇ ਕੋਲ ਆ।
ਚੌਥੀ ਜੰਗ ਸੋਲਾਂ ਸੌ ਚੌਂਤੀ ਵਿੱਚ ਕਰਤਾਰਪੁਰ ਵਿੱਚ ਹੋਈ। ਗੁਰੂ ਜੀ ਦੇ ਜਦੋਂ ਮਾਲਵੇ ਤੇ ਦੁਆਬੇ ਵਿੱਚ ਪ੍ਰਚਾਰ ਕਰਦੇ ਕਰਤਾਰਪੁਰ ਦੀ ਧਰਤੀ ਤੇ ਆਏ, ਤੀਜੀ ਜੰਗ ਦਾ ਹਾਲ ਸੁਣ ਕੇ ਸਿੱਖ ਦੂਰੋਂ ਦੂਰੋਂ ਆਏ। ਪੈਂਦੇ ਖਾਂ, ਜਿਹਨੂੰ ਗੁਰੂ ਜੀ ਨੇ ਰੀਝ ਨਾਲ ਪਾਲਿਆ ਸੀ, ਹੰਕਾਰ ਵਿੱਚ ਆ ਗਿਆ। ਸੱਚੇ ਪਾਤਸ਼ਾਹ ਜੀ ਨੇ ਜਦੋਂ ਦੇਖਿਆ ਹੰਕਾਰੀ ਹੋ ਗਿਆ, ਇਹਨੂੰ ਫੌਜ ਵਿੱਚੋਂ ਕੱਢ ਦਿੱਤਾ। ਲੋਕਾਂ ਦਾ ਮੁਹਾਵਰਾ, ਨਾ ਹੰਕਾਰਿਆ ਸੋ ਮਾਰਿਆ। ਇਹ ਨਮਕ ਹਰਾਮੀ ਪੈਂਦੇ ਖਾਂ ਜਲੰਧਰ ਦੇ ਫੌਜਦਾਰ ਨਾਲ ਮਿਲ ਕੇ, ਲਾਹੌਰ ਦੇ ਸੂਬੇਦਾਰ ਨੂੰ ਮਿਲ ਕੇ ਕਾਲੇ ਖਾਂ ਦੀ ਕਮਾਨ ਹੇਠਾਂ ਚੜ੍ਹ ਕੇ ਵੱਡੀ ਫੌਜ ਲਿਆਇਆ। ਜਦੋਂ ਗੁਰੂ ਜੀ ਦੇ ਕੋਲ ਆਇਆ ਤਾਂ ਤੇਜ ਇਹ ਤੋਂ ਝੱਲਿਆ ਨਾ ਗਿਆ। ਗੁਰੂ ਜੀ ਨੇ ਜਦੋਂ ਵਾਰ ਕੀਤਾ, ਪੈਂਦੇ ਖਾਂ ਧਰਤੀ ਤੇ ਡਿੱਗ ਗਿਆ। ਢਾਲ ਦੀ ਛਾਂ ਕਰਕੇ ਆਖਿਆ ਸੀ, ਪੈਂਦੇ ਖਾਂ ਖੁਦਾ ਨੂੰ ਯਾਦ ਕਰ ਲਾ, ਕਲਮਾ ਪੜ੍ਹ ਲਾ। ਪੈਂਦੇ ਖਾਂ ਨੇ ਆਖਿਆ ਸੀ, ਗੁਰੂ ਜੀ ਤੁਸੀਂ ਹੀ ਮੇਰੇ ਖੁਦਾ ਹੋ। ਫਿਰ ਉਹਨੂੰ ਚਾਨਣ ਹੋ ਗਿਆ ਸੀ। ਐਵੇਂ ਇਹਦੇ ਵਿੱਚ ਗੁਰੂ ਜੀ ਦੀ ਫਤਿਹ ਹੋਈ। ਗੁਰੂ ਸਾਹਿਬ ਨੇ ਚਾਰ ਯੁੱਧ, ਹਰ ਵਾਰ ਉਹਨਾਂ ਦੀ ਜਿੱਤ ਹੋਈ। ਹੁਣ ਜਿੰਨੇ ਵੀ ਜੰਗਾਂ ਦੇ ਪ੍ਰਸੰਗ ਆ, ਕਵੀ ਰਾਜ ਭਾਈ ਸੰਤੋਖ ਸਿੰਘ ਉਹਦੇ ਵਿੱਚ ਜੋਗਣੀਆਂ ਦਾ ਜ਼ਿਕਰ ਕਰਦੇ ਆ। ਛੇਵੇਂ ਪਾਤਸ਼ਾਹ ਮੀਰੀ ਤੇ ਪੀਰੀ ਦੇ ਮਾਲਕ ਜੀ ਨੇ ਯੁੱਧ ਕੀਤੇ ਆ। ਗੁਰੂ ਜੀ ਸੱਚੇ ਪਾਤਸ਼ਾਹ ਉਹਨਾਂ ਦੇ ਬਾਅਦ ਵਿੱਚ ਸੋਲਾਂ ਸੌ ਚੁਤਾਲੀ ਨੂੰ ਆਪਣੇ ਪੋਤਰੇ ਸ੍ਰੀ ਗੁਰੂ ਹਰਰਾਏ ਜੀ ਨੂੰ ਗੁਰਗੱਦੀ ਬਖਸ਼ੀ। ਕੀਰਤਪੁਰ ਸਾਹਿਬ ਦੀ ਧਰਤੀ ਤੇ ਜੋਤੀ ਜੋਤ ਸਮਾ ਗਏ। ਤਾਂ ਅੱਜ ਗੁਰੂ ਸਾਹਿਬ ਦਾ ਜੋ ਗੁਰਤਾ ਗੱਦੀ ਦਿਵਸ ਹੈ। ਇਸ ਤਰ੍ਹਾਂ ਜੋਗਣੀਆਂ ਦੀ ਸਰਦਾਰਨੀ ਕਲਹਾ ਗੁਰੂ ਜੀ ਕੋਲ ਆਉਂਦੀ ਹੈ। ਜਿਵੇਂ ਆਪਾਂ ਸੰਗਤਾਂ ਰੂਪ ਵਿੱਚ ਹੋ ਕੇ ਬੇਨਤੀ ਕਰਦੀਆਂ, ਇੱਦਾਂ ਉਹਨੇ ਵੀ ਬੇਨਤੀ ਕੀਤੀ, ਕਿਉਂਕਿ ਆਪਣਾ ਰਿਜ਼ਕ ਸਾਰਿਆਂ ਨੂੰ ਚਾਹੀਦਾ, ਰੋਟੀ ਲਈ ਬੰਦਾ ਭੱਜਿਆ ਫਿਰਦਾ। ਐਵੇਂ ਉਹਨਾਂ ਨੇ ਵੀ ਆਪਣੀ ਫਰਿਆਦ, ਆਪਣਾ ਜਿਹੜਾ ਭੋਜਨ ਆ ਉਹ ਮੰਗਣਾ ਕੀਤਾ। ਗੁਰੂ ਜੀ ਨੇ ਇਹ ਜਿਹੜੇ ਕਥਨ ਆ, ਇਹ ਜਿਹੜੇ ਵਾਕ ਆ, ਵਾਰਤਾਲਾਪ ਆ, ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਇਹਦਾ ਹਵਾਲਾ ਦਿੱਤਾ ਹੈ। ਗੁਰੂ ਜੀ ਦੀ ਕਿਰਪਾ ਕਾਰਨ ਕੀਤੀ ਵਿਚਾਰ ਹਿਰਦਿਆਂ ਵਿੱਚ ਵਸੇ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਜੇਕਰ ਸਭ ਨੂੰ ਜਾਣਕਾਰੀ ਵਧੀਆ ਲੱਗੇ ਤਾਂ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਵੀ ਕਰੋ। ਜੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖੋ। ਧੰਨਵਾਦ।